ਕਿਸਾਨ ਜਥੇਬੰਦੀਆਂ ਦੇ ਵੱਲੋਂ ਬੇਸ਼ੱਕ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ ਤੇ ਉੱਥੇ ਹੀ ਉਹਨਾਂ ਨੇ ਇੱਕ ਹੋਰ ਵੱਡੀ ਮੰਗ ਸ਼ੁਭਕਰਨ ਸਿੰਘ ਨੂੰ ਲੈ ਕੇ ਕੀਤੀ ਹੈ ਤੇ ਜਿਸ ਦੇ ਦੌਰਾਨ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਨੇ FIR ਦਰਜ ਕਰਕੇ ਇਹ ਨਾ ਸੋਚੇ ਕਿ ਇਹ ਜਿਹੜਾ ਮਾਮਲਾ ਹੈ ਰਫਾ ਦਫਾ ਕੀਤਾ ਜਾਵੇ। ਜਗਜੀਤ ਡੱਲੇਵਾਲ ਦਾ ਕਹਿਣਾ ਹੈ ਕਿ ਜੋ ਵੀ ਪੰਜਾਬ ਸਰਕਾਰ ਦੇ ਵੱਲੋਂ 1 ਕਰੋੜ ਨੂੰ ਲੈ ਕੇ ਐਲਾਨ ਕੀਤਾ ਹੈ, ਦੂਜੇ ਪਾਸੇ ਉਹਦੀ ਛੋਟੀ ਭੈਣ ਨੂੰ ਵੀ ਸਰਕਾਰੀ ਨੌਕਰੀ ਲੈਣ ਨੂੰ ਵਾਅਦਾ ਕੀਤਾ ਹੈ, ਉਸ ਦੇ ਉੱਤੇ ਪੰਜਾਬ ਸਰਕਾਰ ਲਿਖਤੀ ਤੌਰ ਤੇ ਦੇਵੇ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਨੂੰ ਵੀ ਸਿੱਧੀ ਚੇਤਾਵਨੀ ਜਿਹੜੀ ਉਹ ਦਿੱਤੀ ਗਈ ਹੈ। ਤੇ ਜਿਸ ਦੇ ਦੌਰਾਨ ਲਗਾਤਾਰ ਹੁਣ ਇਸ ਗੱਲ ਨੂੰ ਲੈ ਕੇ ਜਿਹੜੀ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਸ਼ੁਭਕਰਨ ਸਿੰਘ ਦੇ ਜਿਹੜਾ ਭੋਗ ਜਿਹੜਾ ਜਲਦ ਕੱਲ ਜਾਂ ਪਰਸੋਂ ਤੱਕ, ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਦੋਂ ਭੋਗ ਸ਼ੁਭਕਰਨ ਸਿੰਘ ਦਾ ਪੈ ਜਾਵੇਗਾ ਤਾਂ ਇਸ ਤੋਂ ਬਾਅਦ ਦਿੱਲੀ ਕੂਚ ਨੂੰ ਲੈ ਕੇ ਇੱਕ ਵੱਡਾ ਫੈਸਲਾ ਕਿਸਾਨ ਜਥੇਬੰਦੀਆਂ ਕਰਨਗੀਆਂ ਤੇ ਇੱਕ ਵੱਡੀ ਮੀਟਿੰਗ ਮੁੜ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾਵੇਗੀ। ਤੇ ਜਗਜੀਤ ਡੱਲੇਵਾਲ ਦਾ ਹੋਰ ਕੀ ਕਹਿਣਾ ਹੈ, ਸੁਣਦੇ ਹਾਂ।
ਕੱਲ ਸ਼ੁਭਕਰਨ ਸਿੰਘ ਦਾ ਅੰਤਮ ਸੰਸਕਾਰ ਹੋਇਆ ਹੈ। ਉਹਨਾਂ ਦੇ ਸੰਸਕਾਰ ਤੋਂ ਬਾਅਦ ਉੱਥੇ ਹੀ ਇਹ ਫੈਸਲਾ ਲਿਆ ਗਿਆ ਹੈ ਕਿ 3 ਮਾਰਚ ਨੂੰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਦਾਣਾ ਮੰਡੀ ਦੇ ਅੰਦਰ ਇਹ ਭੋਗ ਪੈਣਾ ਹੈ। ਜਿੱਥੋਂ ਤੱਕ ਵੀ ਮੇਰੇ ਕਿਸਾਨ ਜਮਾਤ ਤੱਕ, ਮੇਰੀ ਮਜ਼ਦੂਰ ਜਮਾਤ ਤੱਕ ਮੇਰੀ ਆਵਾਜ਼ ਜਾਂਦੀ ਹੈ, ਆਪਣੇ ਇਸ ਬਹਾਦਰ ਯੋਧੇ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਸਾਡਾ ਸਾਰਿਆਂ ਦਾ ਆਪਣੇ ਆਪ ਫਰਜ਼ ਬਣਦਾ ਤੇ ਫਰਜ਼ ਸਮਝਦੇ ਹੋਏ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਦੂਸਰੀ ਗੱਲ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਉਸ ਪਰਿਵਾਰ ਨਾਲ ਕੀਤੇ ਹੋਏ ਵਾਅਦੇ ਦੇ ਮੁਤਾਬਕ ਉਹਨਾਂ ਦੀ ਭੋਗ ਦੀ ਰਸਮ ਤੋਂ ਪਹਿਲਾਂ ਪਹਿਲਾਂ ਸਾਰੇ ਕੀਤੇ ਗਏ ਵਾਅਦੇ, ਉਹਨੂੰ ਸ਼ਹੀਦ ਵਾਲਾ ਦਰਜਾ ਦੇ ਕੇ ਉਹਨਾਂ ਦੀ ਬਣਦੀ ਆਰਥਿਕ ਮਦਦ ਪਰਿਵਾਰ ਦੀ ਔਰ ਬੇਟੀ ਦੀ ਨੌਕਰੀ ਦਾ ਜੋ ਉਹਨਾਂ ਨੇ ਅਪਾਇੰਟਮੈਂਟ ਲੈਟਰ ਦੇਣਾ, ਉਹ ਸਰਕਾਰ ਦੇਣ ਦੀ ਕੋਸ਼ਿਸ਼ ਕਰੇ। ਔਰ ਦੂਜੀ ਗੱਲ, ਸਰਕਾਰ ਸਿਰਫ ਇਸ ਨੌਜਵਾਨ ਦੀ FIR ਕੱਟ ਕੇ ਪੱਲਾ ਝਾੜ ਕੇ ਨਾ ਬੈਠੇ ਕਿ ਸ਼ਾਇਦ ਕੰਮ ਮੁੱਕ ਗਿਆ। ਉਸ ਦਿਨ ਜਿਸ ਦਿਨ ਗੱਲਬਾਤ ਚੱਲ ਰਹੀ ਸੀ, ਉਸ ਦਿਨ ਇਹ ਗੱਲ ਸਪੈਸ਼ਲ ਹੋਈ ਸੀ ਕਿ ਜਿਹੜੇ ਉੱਥੇ ਲੋਕਾਂ ਦੇ ਟਰੈਕਟਰ ਤੋੜੇ ਗਏ ਨੇ ਸਾਡੇ ਏਰੀਏ 'ਚ ਆ ਕੇ, ਉੱਥੋਂ ਸਾਡਾ ਇੱਕ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਚੱਕ ਕੇ ਲਗਾਏ ਨੇ, ਉਹਨੂੰ ਬੋਰੀ 'ਚ ਪਾ ਕੇ ਲੈ ਕੇ ਗਏ, ਉਹਨੂੰ ਕੁੱਟਿਆ ਗਿਆ, ਉਹਦੀਆਂ ਲੱਤਾਂ ਤੋੜੀਆਂ ਗਈਆਂ ਔਰ ਉਹਦੀ FIR ਦਰਜ ਹੋਣੀ ਹਜੇ ਬਾਕੀ ਹੈ। ਪੰਜਾਬ ਸਰਕਾਰ ਇਹਦੇ ਤੇ ਨੋਟਿਸ ਲਵੇ ਤੁਰੰਤ ਔਰ ਜਲਦੀ ਤੋਂ ਜਲਦੀ ਇਸ FIR ਨੂੰ ਦਰਜ ਕਰੇ। ਨਾਲ ਅਗਲੀ ਗੱਲ, ਜੋ ਉੱਥੋਂ ਸਾਨੂੰ ਪਤਾ ਲੱਗਿਆ ਕਿ ਪੀਜੀਆਈ ਦੇ ਵਿੱਚੋਂ ਹਰਿਆਣਾ ਗਵਰਨਮੈਂਟ, ਜਿੱਥੇ ਪੰਜਾਬ ਦੇ ਅੰਦਰ, ਚੰਡੀਗੜ੍ਹ ਦੇ ਅੰਦਰ ਪੀਜੀਆਈ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ ਹੈ ਪ੍ਰਿਤਪਾਲ ਸਿੰਘ ਦਾ, ਉੱਥੋਂ ਮੁੜ ਦੁਬਾਰਾ ਹਰਿਆਣਾ ਗਵਰਨਮੈਂਟ ਉਸ ਨੌਜਵਾਨ ਨੂੰ ਵਾਪਸ ਲੈ ਕੇ ਜਾਣਾ ਚਾਹੁੰਦੀ ਹੈ ਔਰ ਇਹ ਅਸੀਂ ਕਤਈ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਗਵਰਨਮੈਂਟ ਨੂੰ ਅਸੀਂ ਇਹ ਚੇਤਾਵਨੀ ਵੀ ਦੇਵਾਂਗੇ ਕਿ ਨੌਜਵਾਨ ਸਾਡਾ ਹੈ। ਹਰਿਆਣਾ ਗਵਰਨਮੈਂਟ ਨੇ ਚੱਕ ਕੇ ਲਿਜਾ ਕੇ ਜਿਹਨੇ ਲੱਤਾਂ ਤੋੜੀਆਂ ਨੇ, ਜਿਹਨੇ ਉਹਦਾ ਸਿਰ ਪਾੜਿਆ ਹੈ, ਜਿਹਨੇ ਉਹਦੀ ਕਮਰ ਤੋੜੀ ਹੈ, ਉਹਨਾਂ ਤੋਂ ਅਸੀਂ ਕੀ ਉਮੀਦ ਕਰਦੇ ਹਾਂ ਕਿ ਉਹ ਸਾਨੂੰ ਇਨਸਾਫ ਦੇਣਗੇ? ਕਿਸੇ ਤਰ੍ਹਾਂ ਦੇ ਕੋਈ ਇਨਸਾਫ ਦੀ ਉਮੀਦ ਨਹੀਂ। ਸਾਡੀ ਪੰਜਾਬ ਸਰਕਾਰ ਇਹਦੇ ਤੇ ਨੋਟਿਸ ਲਵੇ, ਸੰਗਿਆਨ ਲਵੇ ਔਰ ਉਹਦੀ ਆਪ ਖੁਦ ਇਨਵੈਸਟੀਗੇਸ਼ਨ ਕਰੇ। ਔਰ ਮੈਨੂੰ ਪਤਾ ਲੱਗਿਆ ਕਿ ਡਾਕਟਰਾਂ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ ਕਿ ਇਹਨੂੰ ਜਲਦੀ ਵਾਪਸ, ਮਤਲਬ ਫਿੱਟ ਦਾ ਇਕਰਾਰ ਦੇ ਕੇ ਤੇ ਇਹਨੂੰ ਵਾਪਸ ਉੱਥੋਂ ਭੇਜੋ। ਇਹ ਕਤਈ ਬਰਦਾਸ਼ਤ ਨਹੀਂ ਕਰਾਂਗੇ। ਇਹ ਪੰਜਾਬ ਸਰਕਾਰ ਆਪਦੀ ਜ਼ਿੰਮੇਵਾਰੀ ਨੂੰ ਚੱਕੇ। ਇਹ ਪੰਜਾਬ ਦਾ ਨੌਜਵਾਨ ਹੈ, ਇਸ ਤਰੀਕੇ ਦੇ ਨਾਲ ਕਿਡਨੈਪ ਕਰਕੇ ਲੈ ਕੇ ਗਏ ਨੇ ਜਿਹੜੇ, ਕਿਡਨੈਪ ਕਰਨ ਦਾ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ ਹੈ। ਔਰ ਨਾਲ ਦੀ ਨਾਲ ਅਗਲੀ ਗੱਲ ਇਹ ਹੈ ਕਿ ਦੇਖੋ ਕਿੱਡੇ ਸਿਤਮ ਦੀ ਗੱਲ ਹੈ ਕਿ ਹਰਿਆਣਾ ਗਵਰਨਮੈਂਟ ਹਾਈ ਕੋਰਟ 'ਚ ਇਹ ਕਹਿੰਦੀ ਹੈ ਕਿ ਅਸੀਂ ਤਾਂ ਇਹਨੂੰ ਜ਼ਖਮੀ ਹਾਲਤ ਦੇ ਵਿੱਚ ਚੱਕਿਆ, ਤੇ ਜੇ ਜ਼ਖਮੀ ਹਾਲਤ ਦੇ ਵਿੱਚ ਚੱਕਿਆ ਤਾਂ ਫਿਰ ਕੀ ਉਹ ਚੱਕੀ ਫਿਰਦਾ ਸੀ? ਕਿਹੜੇ ਮਾਮਲੇ, ਕਿਸ ਮਕਸਦ ਦੇ ਨਾਲ, ਕਿਹੜੇ ਤਰੀਕੇ ਦੇ ਨਾਲ ਉਹਦੇ ਤੇ 307 ਦਾ ਮੁਕੱਦਮਾ ਦਰਜ ਕਰ ਰੱਖਿਆ? ਉਹ ਤਾਂ ਬਣਦਾ ਹੀ ਨਹੀਂ ਜਿਹੜਾ ਪਹਿਲਾਂ ਹੀ ਜ਼ਖਮੀ ਹੈ। ਸੋ ਇਸ ਕਰਕੇ ਅਜਿਹੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ। ਪੰਜਾਬ ਗਵਰਨਮੈਂਟ ਖੁਦ ਇਹਦੇ ਵਿੱਚ ਦਖਲਅੰਦਾਜ਼ੀ ਕਰਕੇ ਉਸ ਨੌਜਵਾਨ ਨੂੰ ਪੰਜਾਬ ਦੇ ਵਿੱਚ ਰੱਖ ਕੇ ਵਧੀਆ ਹਸਪੀਟਲ ਦੇ ਵਿੱਚ ਉਹਦਾ ਇਲਾਜ ਕਰਵਾਉਣ ਦੀ ਗੱਲ ਕਰੇ ਸਰਕਾਰ। ਔਰ ਸਾਨੂੰ ਬੜਾ ਦੁੱਖ ਹੋਇਆ ਇਹ ਗੱਲ ਜਾਣ ਕੇ ਕਿ ਲਗਾਤਾਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਰਹੇ ਹਾਂ ਕਿ ਭਾਈ ਸਾਡਾ ਨੌਜਵਾਨ ਨੂੰ ਉਧਰੋਂ ਵਾਪਸ ਮੰਗਵਾਓ। ਸਾਡੀ ਸਰਕਾਰ ਵੱਲੋਂ ਢਿੱਲ ਮਿੱਠ ਦੀ ਨੀਤੀ ਅਪਣਾਉਂਦਿਆਂ ਅਖੀਰ ਮੋਰਚੇ ਨੂੰ ਸਰਦਾਰ ਬਲਦੇਵ ਸਿੰਘ ਸਿਰਸਾ ਦੀ ਡਿਊਟੀ ਲਾ ਕੇ ਸਾਨੂੰ ਇਹ ਜ਼ਿੰਮੇਵਾਰੀ ਚੱਕੀ ਹੈ ਔਰ ਉਹਨੂੰ ਆਪਦੇ ਨੌਜਵਾਨ ਨੂੰ ਅਸੀਂ ਲੈ ਕੇ ਆਏ ਵਾਪਸ। ਔਰ ਸਰਕਾਰ ਦਾ ਬੁਰੀ ਤਰ੍ਹਾਂ ਫੇਲਿਅਰ ਹੋਇਆ ਇਹਦੇ ਵਿੱਚ ਔਰ ਬਾਰ-ਬਾਰ ਸਰਕਾਰ ਇਹਨਾਂ ਮੁੱਦਿਆਂ ਦੇ ਉੱਤੇ ਫੇਲ ਹੁੰਦੀ ਜਾ ਰਹੀ ਹੈ। ਫਿਰ ਬਾਅਦ ਦੇ ਵਿੱਚ ਸਰਕਾਰ ਕਹਿੰਦੀ ਹੈ ਕਿ ਜੀ ਤੁਸੀਂ ਸੜਕਾਂ ਰੋਕਦੇ ਹੋ, ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ। ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਕੋਈ ਪਰਪਸ ਨਹੀਂ। ਸਾਡਾ ਪੰਜਾਬ ਸਰਕਾਰ ਨਾਲ ਕੋਈ ਲੜਾਈ ਨਹੀਂ, ਲੜਾਈ ਸਾਡੀ ਕੇਂਦਰ ਨਾਲ ਹੈ। ਲੇਕਿਨ ਪੰਜਾਬ ਸਰਕਾਰ ਕੇਂਦਰ ਦਾ ਪੱਖ ਪੂਰ ਕੇ ਸਾਨੂੰ ਇਹ ਮਜਬੂਰ ਕਰ ਰਹੀ ਹੈ ਕਿ ਅਸੀਂ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੇ ਲਈ ਸੜਕਾਂ ਤੇ ਉਤਰੀਏ। ਸੋ ਇਸ ਕਰਕੇ ਪੰਜਾਬ ਸਰਕਾਰ ਖੁਦ ਇਹਦੇ ਤੇ ਸਮੇਂ ਰਹਿੰਦਿਆਂ ਸੰਗਿਆਨ ਲੈਂਦਿਆਂ ਉਹ ਮੁਕੱਦਮਾ ਦਰਜ ਕਰੇ। ਕਿਡਨੈਪ ਕੀਤਾ ਸਾਡੇ ਨੌਜਵਾਨ ਨੂੰ, ਕਿਡਨੈਪ ਦਾ ਮੁਕੱਦਮਾ ਦਰਜ ਕਰੇ ਔਰ ਉੱਥੋਂ ਜਿਹੜਾ ਹਰਿਆਣਾ ਗਵਰਨਮੈਂਟ ਉਹਨੂੰ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈ, ਖੁਦ ਇਹਦੇ ਵਿੱਚ ਦਖਲਅੰਦਾਜ਼ੀ ਦੇ ਕੇ ਉਹ ਆਪਣੀ ਨਿਗਰਾਨੀ ਦੇ ਹੇਠ ਇੱਥੇ ਇਲਾਜ ਕਰਵਾਵੇ। ਐਸਾ ਨਾ ਹੋਵੇ ਕਿ ਪੰਜਾਬ ਦੇ ਅੰਦਰ ਲੋਕਾਂ ਦਾ ਗੁੱਸਾ ਹੋਰ ਵੱਡੀ ਪੱਧਰ ਦੇ ਉੱਤੇ ਫੁੱਟੇ। ਇਹ ਫਿਰ ਪੰਜਾਬ ਗਵਰਨਮੈਂਟ ਨੂੰ ਇਹਨਾਂ ਗੱਲਾਂ ਦਾ ਸੰਗਿਆਨ ਲੈਣ ਦੀ ਲੋੜ ਹੈ।